ਨੰਗਲ ਸ਼੍ਰੀ ਅਨੰਦਪੁਰ ਸਾਹਿਬ ਮੁੱਖ ਮਾਰਗ ਦੇ ਉੱਤੇ ਪਿੰਡ ਬ੍ਰਹਮਪੁਰ ਦੇ ਕੋਲ ਹੋਇਆ ਭਿਆਨਕ ਸੜਕ ਹਾਦਸਾ। ਦੋ ਟਰੱਕਾਂ ਤੇ ਕਾਰ ਦੀ ਹੋਈ ਟੱਕਰ ਦੇ ਵਿੱਚ ਇੱਕ ਕਬੱਡੀ ਖਿਡਾਰੀ ਦੀ ਹੋਈ ਮੌਤ ਤੇ ਬਾਕੀ ਦੇ ਸਾਥੀ ਹੋਏ ਗੰਭੀਰ ਜ਼ਖਮੀ। ਮਿਲੀ ਜਾਣਕਾਰੀ ਅਨੁਸਾਰ ਨੰਗਲ ਸ਼੍ਰੀ ਅਨੰਦਪੁਰ ਸਾਹਿਬ ਮੁੱਖ ਮਾਰਗ ਦੇ ਉੱਤੇ ਪਿੰਡ ਬ੍ਰਹਮਪੁਰ ਦੇ ਲਾਗੇ ਇੱਕ ਹੋਰ ਦਰਦਨਾਕ ਸੜਕੀ ਹਾਦਸਾ ਵਾਪਰਿਆ, ਜਿਸ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ। ਮਿਲੀ ਜਾਣਕਾਰੀ ਮੁਤਾਬਕ ਹਰਿਆਣੇ ਦੇ ਰਹਿਣ ਵਾਲੇ ਖਿਡਾਰੀ, ਜਿਨ੍ਹਾਂ ਦੇ ਵਿੱਚ ਇੱਕ ਉੱਤਰ ਪ੍ਰਦੇਸ਼ ਦਾ ਖਿਡਾਰੀ ਵੀ ਸੀ ਤੇ ਹਿਮਾਚਲ ਵਿਖੇ ਕਬੱਡੀ ਦਾ ਮੈਚ ਖੇਡਣ ਦੇ ਲਈ ਜਾ ਰਹੇ ਸਨ ਕਿ ਜਿਵੇਂ ਹੀ ਪਿੰਡ ਬ੍ਰਹਮਪੁਰ ਦੇ ਲਾਗੇ ਪਹੁੰਚੇ ਤਾਂ ਸਾਹਮਣੇ ਤੋਂ ਆ ਰਹੇ ਇੱਕ ਟਰੱਕ ਦੇ ਨਾਲ ਇਹ ਟਕਰਾ ਗਏ ਤੇ ਪਿੱਛੇ ਤੋਂ ਆ ਰਹੇ ਇੱਕ ਹੋਰ ਟਰੱਕ ਨੇ ਉਹਨਾਂ ਨੂੰ ਫੇਟ ਮਾਰੀ, ਜਿਸ ਦੇ ਕਾਰਨ ਉਹਨਾਂ ਦੀ ਕਾਰ ਦੋਨਾਂ ਟਰੱਕਾਂ ਦੇ ਵਿਚਕਾਰ ਫਸ ਗਈ ਤੇ ਬੁਰੀ ਤਰ੍ਹਾਂ ਨੁਕਸਾਨੀ ਗਈ। ਮੌਕੇ ਤੇ ਪਹੁੰਚੇ ਸਥਾਨਕ ਲੋਕਾਂ ਤੇ ਸੜਕ ਸੁਰੱਖਿਆ ਫੋਰਸ ਦੀ ਟੀਮ ਨੇ ਬੜੀ ਮੁਸ਼ੱਕਤ ਦੇ ਨਾਲ ਨੌਜਵਾਨਾਂ ਨੂੰ ਗੱਡੀ ਦੇ ਵਿੱਚੋਂ ਬਾਹਰ ਕੱਢਿਆ ਤੇ ਉਪਚਾਰ ਦੇ ਲਈ ਸਿਵਲ ਹਸਪਤਾਲ ਪਹੁੰਚਾਇਆ। ਡਾਕਟਰਾਂ ਵੱਲੋਂ ਕੀਤੀ ਜਾਂਚ ਤੋਂ ਬਾਅਦ ਇੱਕ ਨੌਜਵਾਨ ਨੂੰ ਉਹਨਾਂ ਵੱਲੋਂ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ ਤੇ ਇੱਕ ਗੰਭੀਰ ਜ਼ਖਮੀ ਨੂੰ PGI ਚੰਡੀਗੜ੍ਹ ਦੇ ਲਈ ਰੈਫਰ ਕਰ ਦਿੱਤਾ ਗਿਆ। ਇਸ ਹਾਦਸੇ ਤੋਂ ਬਾਅਦ ਮੁੱਖ ਮਾਰਗ ਦੇ ਉੱਤੇ ਵੱਡਾ ਜਾਮ ਲੱਗ ਗਿਆ, ਜਿਸ ਨੂੰ ਸਥਾਨਕ ਲੋਕਾਂ ਅਤੇ ਸੜਕ ਸੁਰੱਖਿਆ ਫੋਰਸ ਦੀ ਟੀਮ ਵੱਲੋਂ ਖੁਲਵਾਇਆ ਗਿਆ। ਇਸ ਦੇ ਨਾਲ ਹੀ ਹਾਦਸਾਗ੍ਰਸਤ ਹੋਏ ਟਰੱਕ ਦੀ ਡੀਜ਼ਲ ਟੈਂਕੀ ਵੀ ਫਟ ਗਈ, ਜਿਸ ਦਾ ਡੀਜ਼ਲ ਪੂਰੀ ਸੜਕ ਦੇ ਉੱਤੇ ਵਿਖਰ ਗਿਆ ਤੇ ਲੋਕਾਂ ਵੱਲੋਂ ਟਰੈਕਟਰਾਂ ਦੇ ਨਾਲ ਉਸ ਉੱਤੇ ਰੇਤਾ ਪਾਇਆ ਗਿਆ ਤਾਂ ਜੋ ਆਉਣ ਜਾਣ ਵਾਲੇ ਵਾਹਨਾਂ ਨੂੰ ਮਾਰਗ ਦੇ ਉੱਤੇ ਕੋਈ ਪਰੇਸ਼ਾਨੀ ਨਾ ਹੋਵੇ। ਕਬੱਡੀ ਖਿਡਾਰੀਆਂ ਦੇ ਹਾਦਸੇ ਦਾ ਪਤਾ ਚੱਲਦਿਆਂ ਹੀ ਪ੍ਰੋ ਕਬੱਡੀ ਖਿਡਾਰੀ ਵਿਸ਼ਾਲ ਭਾਰਦਵਾਜ ਵੀ ਮੌਕੇ ਉੱਤੇ ਪਹੁੰਚ ਗਏ, ਜਿਨ੍ਹਾਂ ਵੱਲੋਂ ਇਹਨਾਂ ਦੀ ਮਦਦ ਕੀਤੀ ਗਈ ਤੇ ਇਹਨਾਂ ਨੂੰ ਉਪਚਾਰ ਦੇ ਲਈ ਹਸਪਤਾਲ ਵਿਖੇ ਪਹੁੰਚਾਇਆ ਗਿਆ। ਵੇਖੋ Nangalcityupdate ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਦੇਖ ਕੇ ਆਰਾਮ ਨਾਲ ਆਰਾਮ।
ਹਾਂਜੀ, ਅ, ਬ੍ਰਹਮਪੁਰ ਕੋਲ ਐਕਸੀਡੈਂਟ ਹੋਇਆ ਜੀ। ਅ, ਮੈਂ ਤਾਂ ਅੱਠ ਵਜੇ, ਮੇਰੀ ਡਿਊਟੀ ਅੱਠ ਵਜੇ ਸ਼ੁਰੂ ਹੋਈ ਹੈ। ਮੈਂ ਜਿਹੜੇ ਚਾਰ ਪੇਸ਼ੈਂਟ, ਹਾਂਜੀ, ਚਾਰ ਪੇਸ਼ੈਂਟ ਦੇਖੇ ਆ। ਅ, ਇੱਕ ਦਾ ਨਾਮ ਹੈਗਾ ਮੋਹਿਤ, ਰਵੀ, ਅ, ਕਰਮਵੀਰ, ਲੱਕੀ। ਜਿਹੜੇ ਪਹਿਲੇ ਤਿੰਨ ਹੈ ਉਹ ਜਿਹੜੇ ਹਰਿਆਣਾ ਨੂੰ ਬਿਲੋਂਗ ਕਰਦੇ ਆ, ਇੱਕ ਮੁੰਡਾ ਵਿੱਚੋਂ ਯੂਪੀ ਦਾ। ਤੇ ਇਸ ਤੋਂ ਪਹਿਲੇ ਜਿਹੜੇ ਦੋ ਪੇਸ਼ੈਂਟ ਆਏ ਸੀ, ਉਹਨਾਂ ਵਿੱਚੋਂ ਇੱਕ ਬਰੋਡ ਡੈਡ ਹੀ ਸੀ, ਉਹਦਾ ਨਾਮ ਰਿਤਿਕ ਹੈ ਤੇ ਜਿਹੜਾ ਦੂਸਰਾ ਪੇਸ਼ੈਂਟ ਹੈ ਉਹਦਾ ਨਾਮ ਯਸ਼ ਹੈ।
ਠੀਕ ਹੈ ਜੀ। ਟੋਟਲ ਕਿੰਨੇ ਹੈ ਜੀ?
ਟੋਟਲ ਛੇ ਪੇਸ਼ੈਂਟ।
ਛੇ ਪੇਸ਼ੈਂਟ ਹੈ ਜੀ।
ਪੇਸ਼ੈਂਟ ਡੈਥ ਹੈ ਸਰ, ਉਹ ਕਿੱਥੇ ਦਾ ਹੈ? ਜੇ ਜਿਸ ਦੀ ਡੈਥ ਹੋ ਗਈ, ਉਹ ਕਿੱਥੇ ਦਾ ਹੈ?
ਉਹ ਅ, ਕੁਰੂਕਸ਼ੇਤਰ ਦਾ ਹੈ।
ਇਹ ਸਾਰੇ ਹਰਿਆਣੇ ਦੇ ਹੈ ਜੀ?
ਹਾਂਜੀ, ਸਾਰੇ ਹਰਿਆਣੇ ਦੇ, ਇੱਕ ਯੂਪੀ ਦੇ।
ਇੱਕ ਯੂਪੀ ਦਾ। ਤੁਹਾਡੇ ਵੱਲੋਂ ਇੱਥੇ ਪੇਸ਼ੈਂਟਸ ਨੂੰ ਪਹੁੰਚਾਇਆ ਗਿਆ ਹੈ।
ਸਰ, ਇਹ ਬ੍ਰਹਮਪੁਰ ਦੇ ਕੋਲ ਐਕਸੀਡੈਂਟ ਹੋਇਆ ਹੈ। ਇੱਕ ਕਾਰ ਦਾ ਆਪਣੇ ਟਰੱਕ ਦੇ ਨਾਲ ਐਕਸੀਡੈਂਟ ਹੋ ਗਿਆ ਜੀ, ਜਿਸ ਦੇ ਵਿੱਚ ਛੇ ਬੰਦੇ ਇੰਜਰਡ ਹੋਏ ਨੇ ਆਪਣੇ ਜੀ।
ਹਾਂਜੀ।
ਠੀਕ ਹੈ ਜੀ। ਉਹਨਾਂ ਦੇ ਵਿੱਚੋਂ ਇੱਥੇ ਲਿਆਇਆ ਗਿਆ ਸਾਰਿਆਂ ਨੂੰ ਸਿਵਲ ਹਸਪਤਾਲ ਨੰਗਲ ਦੇ ਵਿੱਚ। ਇਹਨਾਂ ਦੇ ਵਿੱਚੋਂ ਇੱਕ ਨੂੰ ਡਾਕਟਰਾਂ ਵੱਲੋਂ ਡੈੱਡ ਡਿਕਲੇਅਰ ਕੀਤਾ ਹੈ ਤੇ ਇੱਕ ਬੰਦਾ PGI ਰੈਫਰ ਕੀਤਾ ਹੈ, ਚਾਰ ਇੱਥੇ ਜੇਰੇ ਇਲਾਜ ਨੇ ਜੀ।
ਇਹ ਕਿੱਥੇ ਤੋਂ ਕਿੱਥੇ ਜਾ ਰਹੇ ਸੀ ਸਰ? ਕਿਹਦੇ ਨਾਲ ਹੋਇਆ ਐਕਸੀਡੈਂਟ?
ਸਰ, ਇਹ ਕਬੱਡੀ ਦੇ ਪਲੇਅਰ ਨੇ। ਇਹ ਹਰਿਆਣਾ ਤੋਂ ਹਿਮਾਚਲ ਦੇ ਵਿੱਚ ਮੈਚ ਖੇਲਣ ਜਾ ਰਹੇ ਸੀ ਤਾਂ ਸਵੇਰੇ ਇਹਨਾਂ ਦਾ ਐਕਸੀਡੈਂਟ ਹੋਇਆ ਜੀ।
ਕਿਹੜੀ ਗੱਡੀ ਨਾਲ ਹੋਇਆ ਸਰ ਇਹਨਾਂ ਦਾ?
ਗੱਡੀ ਇਹਨਾਂ ਦਾ ਟਰੱਕ ਦੇ ਨਾਲ ਹੋਇਆ ਸਰ, ਐਲਪੀ ਦੇ ਨਾਲ।
ਦੋ ਗੱਡੀਆਂ ਸੀ ਜਾਂ ਟਰੱਕ?
ਟਰੱਕ ਇੱਕ ਸੀਗਾ ਜੀ ਤੇ ਇੱਕ ਗੱਡੀ ਹੈ ਜੀ। ਬਾਕੀ ਹੁਣ ਜਾਂਚ ਦਾ ਵਿਸ਼ਾ ਹੈ।
ਠੀਕ ਹੈ ਜੀ।
ਜੀ ਬਿਲਕੁਲ ਜੀ, ਇਹ ਆਪਣਾ ਮੈਂ ਜਦੋਂ ਮੈਨੂੰ ਸਵੇਰਾ ਟੈਲੀਫੋਨ ਆਇਆ ਕਿ ਆਪਣਾ ਮੈਂ ਇੱਥੇ ਦਾ ਸਰਪੰਚ ਆ ਬ੍ਰਹਮਪੁਰ ਲੋਅਰ ਪਿੰਡ ਦਾ, ਸਵੇਰੇ ਮੈਨੂੰ ਫੋਨ ਆਇਆ ਕਿ ਇੱਥੇ ਜਿਹੜਾ ਮੇਨ ਰੋਡ ਤੇ ਆ ਬਹੁਤ ਜ਼ਬਰਦਸਤ ਇੱਥੇ ਐਕਸੀਡੈਂਟ ਹੋਇਆ। ਜਦੋਂ ਇੱਥੇ ਆ ਕੇ ਦੇਖਿਆ ਤਾਂ ਸਾਡੇ ਪਿੰਡ ਦੇ ਵਸਨੀਕ ਤੇ ਆਸੇ-ਪਾਸੇ ਲੋਕ ਸਾਰੇ ਇਕੱਠੇ ਹੋਏ ਸੀ ਤੇ ਜਦੋਂ ਆ ਕੇ ਦੇਖਿਆ ਬਹੁਤ ਹੀ ਭਿਆਨਕ ਐਕਸੀਡੈਂਟ ਸੀਗਾ ਤੇ ਉਹ ਜਿਹੜੀ ਆਪਣਾ ਗੱਡੀ ਸੀਗੀ ਉਹਨੂੰ ਪੱਟ ਕੇ ਉਹ ਜਿਹੜੇ ਹੈਗੇ ਆ, ਜੋ ਸਾਨੂੰ ਪਤਾ ਲੱਗਾ ਕਬੱਡੀ ਪਲੇਅਰ ਸੀਗੇ ਉਹ ਤੇ ਉਨੇ ਵਾਲੀ ਸਾਈਡ ਕਿਤੇ ਟੂਰਨਾਮੈਂਟ ਸੀਗਾ। ਹਾਂ, ਦਿੱਲੀ ਨੰਬਰ। ਤੇ ਜੋ ਐਕਸੀਡੈਂਟ ਤਾਂ ਬਹੁਤ ਜ਼ਿਆਦਾ ਭਿਆਨਕ ਦਾ, ਉਹ ਪੱਟ ਕੇ ਗੱਡੀ ਨੂੰ ਪੱਟ ਕੇ ਉਹ ਪਲੇਅਰ ਜਿਹੜੇ ਬਾਹਰ ਕੱਢੇ ਆ, ਲੇਕਿਨ ਪ੍ਰਮਾਤਮਾ ਦੀ ਜੋ ਕਿਰਪਾ ਮੈਨੂੰ ਲੱਗੀ ਹੈ, ਫੇਰ ਵੀ ਥੋੜੇ ਉਹਦੇ ਸੱਟਾਂ ਜ਼ਿਆਦਾ ਗੰਭੀਰ ਹੈਗੀਆਂ ਹੈ, ਲੇਕਿਨ ਫੇਰ ਵੀ ਪ੍ਰਮਾਤਮਾ ਨੇ ਕਾਫੀ ਬਚਾਅ ਕਰ ਦਿੱਤਾ। ਤੇ ਉਹ ਤੇ ਮੌਕੇ ਤੇ ਮੌਕੇ ਤੇ ਇੱਕ ਸੌ ਅੱਠ ਐਂਬੂਲੈਂਸ ਤੇ ਐਸਐਸਐਫ ਨੇ ਆ ਕੇ ਉਹਨਾਂ ਸਾਰੇ ਮਰੀਜ਼ਾਂ ਨੂੰ ਸਿਵਲ ਹਸਪੀਟਲ ਦਾਖਲ ਕਰਾਇਆ।
ਕੁੱਲ ਕਿੰਨੇ ਥੇ ਜੀ?
ਕੁੱਲ ਛੇ ਬੰਦੇ ਸੀਗੇ।
ਜੀ ਇਹ ਸੱਤ ਵੱਜ ਕੇ ਦਸ ਮਿੰਟ ਦਾ ਟਾਈਮ ਥਾ ਜੀ।
ਹਾਂਜੀ ਹਾਂਜੀ।
ਸਵਾ ਸੱਤ ਦਾ ਹੋਊਗਾ ਜੀ। ਇਹ ਹਰਿਆਣੇ ਦੇ ਕੋਈ ਛੇ ਵਿਚਾਰੇ ਯੰਗ ਬਲੱਡ ਛੇ ਯਾਨੀ ਆਪਣਾ ਖਿਡਾਰੀ ਸੀ ਹਰਿਆਣੇ ਦੇ। ਇਹਨਾਂ ਦੀ ਮੇਰੇ ਹਿਸਾਬ ਨਾਲ ਨਾ ਜੀ ਆਪਣਾ ਚਲਾਉਣੇ ਵਾਲੇ ਨੂੰ ਨੀਂਦ ਦਾ ਝੋਂਕਾ ਆ ਗਿਆ ਜੀ, ਇਸ ਤਰ੍ਹਾਂ ਜਿਹੜਾ ਐਕਸੀਡੈਂਟ ਦਾ ਇਹ ਕਾਰਨ ਬਣਿਆ ਜੀ।
ਅੱਛਾ ਜੀ।
ਇਹ ਪੰਜ ਜਿਹੜਾ ਥੋੜ੍ਹੇ ਠੀਕ ਹੈ ਜੀ, ਇੱਕ ਸੀਰੀਅਸ ਹੈ। ਇਹ ਰਾਲਾ ਮਾਰ ਮਾਰ ਕੇ ਨਾ ਕਾਰ ਨੂੰ ਬਸੀ ਬ੍ਰੇਕ ਕਰਕੇ ਤਾਂ ਇਹ ਅੰਦਰੋਂ ਕੱਢੇ ਜੀ, ਸੰਘਰਸ਼ ਕਰਕੇ ਅੱਧਾ ਪੌਣਾ ਘੰਟੇ ਦਾ।
ਵੱਜੀ ਕਾਹਦੇ ਨਾਲ ਇਹ ਗੱਡੀ?
ਇਹ ਗੱਡੀ ਹੈ ਟਰੱਕ ਦਾ ਹੈ, ਨਾਲਾਗੜ੍ਹ ਨਾਲਾਗੜ੍ਹ ਦਾ ਟਰੱਕ ਹੈ ਜੀ।
ਟਰੱਕ ਵਾਲੇ ਨਾਲ? ਅੱਛਾ ਜੀ।
ਉਹਨਾਂ ਦੋ ਟਰੱਕ ਨਾਲ ਇੱਕ ਨਾਲ ਵੱਜ ਕੇ ਫੇਰ ਦੂਜੀ ਨਾਲ ਫੇਟ ਹੋ ਗਏ।
ਇਹ ਸੀਗਾ ਗੱਡੀ ਦਾ ਐਕਸੀਡੈਂਟ ਹੋਇਆ ਸੀਗਾ ਕਿ ਪਤਾ ਨਹੀਂ ਕਿਆ ਹੋ ਗਿਆ। ਦੇਖਿਆ ਤਾਂ ਵਿਚਾਰੇ ਪੰਜ ਮੁੰਡੇ ਛੇ ਸੀਗੇ ਟਰੱਕਾਂ 'ਚ ਦੇਖਿਆ ਸੀ, ਫਿਰ ਬਾਰੀਆਂ ਬੁਰੀਆਂ ਪੱਟ।
ਕਬੱਡੀ ਪਲੇਅਰ ਦੱਸੇ ਜਾ ਰਹੇ।
ਕਬੱਡੀ ਪਲੇਅਰ ਸੀਗੇ ਸਾਰੇ ਬੱਚੇ ਨਾ, ਹਰਿਆਣੇ ਦੇ ਆ।
ਹਾਂ ਹਾਂ।
ਹਿਮਾਚਲ ਜਾ ਰਹੇ ਸੀ, ਆ ਰਹੇ ਨਹੀਂ ਪਤਾ, ਗੱਡੀ ਮੁੜ ਗਈ ਉੱਦਾਂ।
ਕਾਰਨ ਨਹੀਂ ਪਤਾ ਲੱਗਿਆ ਨਾ?
ਕਾਰਨ ਨਹੀਂ ਪਤਾ ਲੱਗਿਆ।
ਪਤਾ ਲੱਗਿਆ।
ਹੂੰ।
ਟਰੱਕ ਦੇ ਨਾਲ ਹੋਈ ਇਹਨਾਂ ਦੀ ਟੱਕਰ?
ਟਰੱਕ ਦੇ ਨਾਲ ਹੋਈ ਜੀ।
ਇਹ ਹਰਿਆਣਾ।
आपका?
धर्मवीर।
कहाँ के रहने वाले हो, कहाँ जा रहे थे, क्या सारा?
हरियाणा से है, कबड्डी टूर्नामेंट में जा रहे थे।
कहाँ?
इधर ऊना से आगे थे।
अच्छा।
प्रॉपर लोकेशन का नहीं पता।
कितने बंदे थे?
हम सात छः जने थे।
अलग अलग एक ही जगह के अलग अलग?
नहीं, सभी अलग अलग गांव के।
एक ही टीम में खेलते हो?
हाँ, एक ही टीम में खेलते।
कौन सी टीम है?
हमारी हरियाणा से ही है, सौरखेड़ी गांव से खेलते।
अच्छा, फिर कैसे हुआ, कहाँ हुआ हादसा?
पता नहीं, कुछ याद नहीं क्या हुआ क्या नहीं।
अच्छा, तो सभी इंजर्ड है?
हाँ, इंजर्ड है सभी।
मेरा लक्की।
लक्की, कहाँ से कहाँ जा रहे थे, क्या हुआ सारा बताना जरा।
पता नहीं जी, गाड़ी बस जब आँख खुली तो ठुकी हुई मिली।
अच्छा, आ, क्या खे काहे के प्लेयर हो, कहाँ जा रहे थे, खेलने कहाँ जा रहे थे?
कबड कबड्डी प्लेयर है जी।
कहाँ के रहने वाले हो?
मैं यूपी।
वो सारे यूपी के हैं?
ना जी, कुछ हरियाणा के हैं।
कितने बंदे गाड़ी में कितने थे?
गाड़ी में थे जी हम छः बंदे।
तो आंख लगी हुई थी हैं?
है जी।
सो रहे थे?
ना, जग रहे थे जी।
एक्सीडेंट का पता लगा बाद में है, क्या हुआ पता?
बाद में पता चला जी, बेहोश हो गए।
कितने बंदे जख्मी हैं, कुछ पता क्या किस किस के लगी?
नहीं पता जी कुछ।
छः थे?
हाँ।
अलग अलग जगह से?
हाँ जी, ना, पांच हरियाणा के हैं, मैं यूपी का था।
कहाँ खेलने जा रहे थे?
इधर ही टूर्नामेंट था कोई यहीं हिमाचल में, पता नहीं।
कबड्डी।
हाँ।